ਮੈਂ ਇੱਕ ਚੀਜ਼ ਦੇਖ ਰਿਹਾ, ਮੇਰੀ ਵੀਡੀਓ ਥੋੜੀ ਵੱਖਰੀ ਹੁੰਦੀ ਹੁੰਦੀ ਹੈ ਨਾ, ਆਪਾਂ ਨਾਲ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਹੁਣ ਜਿਵੇਂ ਬਾਈ ਦਾ ਇਹ ਸਟਰਕਚਰ ਹੈ, ਮੈਂ ਇਹ ਕਹਾਂ ਵੀ ਬਾਡੀ ਆ ਜਿਵੇਂ ਹਨਾ ਯਾਰ, ਬੋਲਦਾ ਜਵਾਕਾਂ ਵਾਂਗੂ ਹੈ ਨਾ ਵੀ।
ਨੋਰਮਲ ਨਹੀਂ ਆਪਾਂ।
ਮੀਟਿੰਗ ਦਾ ਜਿਹੜਾ ਕੀ ਕੀ ਪ੍ਰਾਈਜ਼ ਲੈਂਦੇ ਆਪਾਂ?
ਵੀਹ ਹਜ਼ਾਰ ਰੁਪਈਆ ਜੀ।
ਮੀਟਿੰਗ ਤੁਸੀਂ ਕੁਆਲਿਟੀ ਦੇਖ ਕੇ ਕਰਦੇ ਹੋ ਜਾਂ ਜੋ ਮਰਜ਼ੀ ਲਿਆਵੇ ਪੈਸੇ ਦਿਓ?
ਨਹੀਂ, ਨਹੀਂ, ਕੁਆਲਿਟੀ ਵੇਖ ਕੇ ਜੀ, ਕੁਆਲਿਟੀ ਵੇਖ ਕੇ। ਉਸ ਤਰ੍ਹਾਂ ਦੇ ਲਾਗੇ ਨੀ ਲੱਗਣ ਦੇਈਦਾ। ਉਹ ਵੀ ਚੈਂਪੀਅਨ ਡੋਗ ਆ। ਮੈਂ ਆਪਣੀ ਮਤਲਬ ਘਰ ਖੁਦ ਚੈਂਪੀਅਨ ਕੀਤੇ ਆ। ਲੈਬ ਵੀ ਆ ਆਪਣਾ ਹੈਗੇ ਸਾਰੇ ਫੋਰਨਰ ਜੱਜ ਦੇ ਥੱਲੇ ਜਿੰਨੇ ਵੀ ਆਪਣੇ ਡੋਗ ਸਾਰੇ ਕੇ ਸੀ ਆਈ ਦੇ ਆ ਨਾਲੇ।
ਬੜਾ ਵਧੀਆ ਕੀਤਾ ਪਹਿਲੀ।
ਵਧੀਆ ਕਰ ਰਹੇ ਨੇ?
ਹਾਂਜੀ, ਬਹੁਤ ਵਧੀਆ ਕੀਤਾ।
ਰਿਜ਼ਲਟ ਵਧੀਆ ਦੇ ਰਹੇ ਨੇ?
ਬਹੁਤ ਬਹੁਤ ਵਧੀਆ ਹਾਂਜੀ, ਬਹੁਤ ਵਧੀਆ ਲੱਗਿਆ।
ਤੁਹਾਨੂੰ ਫੈਸਲਾ ਵਧੀਆ ਲੱਗਿਆ? ਐਂ ਜਿੱਦਣ ਲੱਗਿਆ ਵੀ ਯਾਰ ਮੈਂ ਫਸਟ ਆਉਣਾ ਸੀਗਾ?
ਨਹੀਂ ਨਹੀਂ, ਉੱਧਰ ਜਿੱਦਾਂ ਵੀ ਉਹਨਾਂ ਦੇ ਸੀਗਾ, ਉਹਨਾਂ ਦੇ ਬਰਕਰਾਰ ਹਾਂਜੀ, ਜਿਹਦਾ ਜੱਜ ਕੀਤਾ ਉਹਨਾਂ ਨੇ।
ਜੱਜ ਕੀਤਾ। ਹੋਰ ਦਿਖਾਣੇ ਤੁਹਾਨੂੰ ਇੱਕ ਜਰਮਨ ਸ਼ੈਫਰਡ, ਬਹੁਤ ਹੀ ਪਿਆਰੀ ਬਰੀਡ ਆ। ਦੇਖੋ, ਬਹੁਤ ਸੋਹਣਾ ਅ, ਜਿਹੜਾ ਡੌਗ ਆ ਇਹਨਾਂ ਦਾ। ਅ, ਵੀਰ ਖੜੇ ਨੇ, ਕਿੱਥੋਂ ਆਏ ਨੇ, ਸਾਰੀ ਗੱਲਬਾਤ ਆਪਾਂ ਕਰਦੇ ਹਾਂ ਸਾਂਝੀ ਤੇ ਡੌਗ ਡੌਗ ਬਾਰੇ ਜਿਹੜੀ ਇਹਨਾਂ ਦੇ ਡੌਗ ਬਾਰੇ ਆਪਾਂ ਲੈਣੇ ਪੂਰੀ ਡਿਟੇਲ। ਹਾਂਜੀ ਭਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਆਪਾਂ ਜੀ?
ਆਪਾਂ ਇਹ ਜੀ ਜੰਡਿਆਲਾ ਗੁਰੂ, ਅੰਮ੍ਰਿਤਸਰ।
ਕਿਹੜਾ ਕੈਨਲ ਆਪਣਾ?
ਆਪਣਾ ਕੈਨੀ ਕੈਨਲ ਹੈ, ਨਾਲ ਆਪਣੀ ਪੈਟ ਸ਼ੋਪ ਹੈ ਜੀ ਜੰਡਿਆਲਾ।
Pet shop।
ਹਾਂਜੀ ਹਾਂਜੀ।
ਇਹ ਡੌਗ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਹੜੀ ਅ, ਕਿਹੜੀ ਲਾਈਨ ਦਾ ਇਹ?
ਇਹ ਇਹ ਹੈਗਾ ਜੀ ਇੰਪੋਰਟ ਦਾ ਬੱਚਾ ਜੇ।
ਕਿੱਥੋਂ ਦਾ ਇੰਪੋਰਟ ਹੈ ਜੀ?
ਇਹ ਜਰਮਨੀ ਇੰਪੋਰਟ।
ਜਰਮਨੀ ਇੰਪੋਰਟ।
ਹਾਂਜੀ।
ਬਲੱਡ ਲਾਈਨ ਕਿਹੜੀ ਹੈ ਇਹਦੀ?
ਇਹ ਗਵੀਡੋ ਦਾ ਸਨ ਜੀ ਇੰਪੋਰਟ ਦਾ।
ਅੱਛਾ ਜੀ।
ਤੇ ਇਹ ਇੱਥੇ ਅੱਜ ਪਿਛਲੇ ਹਫਤੇ ਜਲੰਧਰ ਸ਼ੋਅ ਹੋਇਆ, ਡੌਗ ਸ਼ੋਅ, ਉੱਥੇ ਐਚ ਜੀ ਵਨ ਲੱਗਾ।
ਕੀ ਪੋਜੀਸ਼ਨ ਆਈ ਸੀ? ਜੀ ਵਨ।
ਜੀ, ਪਹਿਲੇ ਨੰਬਰ ਤੇ ਰਿਹਾ ਆਪਣੀ।
ਠੀਕ ਆ ਜੀ।
ਹਾਂਜੀ।
ਇਹ ਕਿੰਨੇ ਵਾਰੀ ਸ਼ੋਅ ਲਾ ਚੁੱਕੇ ਹੋ?
ਇਹ ਦੋ ਤਿੰਨ ਵਾਰੀ ਐਚ ਜੀ ਵਨ ਲੱਗਾ।
ਹਾਂਜੀ।
ਤੇ ਸ਼ੋਅ ਇਹਨੂੰ ਚਾਰ ਪੰਜ ਹੀ ਖੜਾਏ ਆ ਸੀਜ਼ਨ 'ਚ ਜਿਸ ਤਰ੍ਹਾਂ।
ਅੱਛਾ ਜੀ।
ਜ਼ਿਆਦਾ ਸ਼ੋਅ ਨਹੀਂ ਹੋਣੀ, ਸਟਾਰਟਿੰਗ ਕੀਤੀ ਹੈ ਸ਼ੋਅ ਦੀ।
ਠੀਕ ਹੈ।
ਹਾਂਜੀ।
ਇਹ ਅੱਜ ਪੂਰੀ ਤਿਆਰੀ ਹੈ?
ਹਾਂਜੀ ਹਾਂਜੀ, ਅੱਜ ਫੁੱਲ ਤਿਆਰੀ ਹੈ ਜੀ।
ਫਿਰ ਅੱਜ ਕੀ ਲੈ ਕੇ ਜਾਵਾਂਗੇ?
ਵੇਖੋ, ਪਰਮਾਤਮਾ ਮਿਹਰ ਕਰੇ, ਫੇਰ ਐਚ ਜੀ ਵਨ ਹੀ ਲੱਗੇ।
ਤੇ ਤੁਸੀਂ ਆਪ ਹੈਂਡਲ ਕਰਦੇ ਹੋ?
ਨਹੀਂ, ਮੁੰਡਾ ਟ੍ਰੇਨਰ ਹੈ ਜੀ ਆਪਣਾ। ਬਹੁਤ ਮਿਹਨਤੀ ਮੁੰਡਾ, ਹਾਂਜੀ।
ਇਹ- ਇਹ ਮੁੰਡਾ trainer ਵਧੀਆ ਮਿਹਨਤ ਕਰਦਾ?
ਹਾਂ, ਬਹੁਤ ਮਿਹਨਤ ਕਰਦਾ ਜੀ।
ਤਿਆਰੀ ਤਾਂ ਪੂਰੀ ਹੋਣੀ?
ਤਿਆਰੀ ਪੂਰੀ ਜੀ, ਪੂਰੀ।
ਠੀਕ ਹੈ। ਤੇ ਇਹਦੀ ਬਰੀਡਿੰਗ ਵੀ ਕਰਦੇ ਆਪਾਂ?
ਹਾਂਜੀ ਹਾਂਜੀ, ਇਹਦੀ ਬਰੀਡਿੰਗ ਕਰਦੇ ਆ ਜੀ।
ਟੋਟਲ ਡੌਗ ਕਿੰਨੇ ਰੱਖੇ ਆਪਾਂ ਨੇ?
ਟੋਟਲ ਮੇਰੇ ਕੋਲ ਹੈਗੇ ਦਸ ਡੌਗ ਜੀ।
ਦਸ ਡੌਗ ਹੈ?
ਹਾਂਜੀ।
ਪੱਪ ਹੋਣਗੇ ਆਪਣੇ ਕੋਲ ਫਿਰ ਤਾਂ?
ਪੱਪ ਹਾਂਜੀ ਹੁੰਦੇ ਆ, ਮੀਟਿੰਗ ਵਗੈਰਾ, ਹਾਂਜੀ।
ਆਪਣੀ ਆਪਣੀ ਘਰ ਦੀ ਬਰੀਡਿੰਗ ਕਰਦੇ?
ਘਰ ਦੀ ਬਰੀਡਿੰਗ। ਮੇਰੇ ਕੋਲ ਪੱਗ ਵੀ ਆ, ਲੈਬਰੇਡੋਰ ਵੀ ਆ, ਉਹ ਵੀ ਚੈਂਪੀਅਨ ਡੋਗ ਆ। ਮੈਂ ਆਪਣੀ ਮਤਲਬ ਘਰ ਖੁਦ ਚੈਂਪੀਅਨ ਕੀਤੇ ਆ। ਲੈਬ ਵੀ ਆ ਆਪਣਾ ਹੈਗੇ ਸਾਰੇ ਫੋਰਨਰ ਜੱਜ ਦੇ ਥੱਲੇ ਜਿੰਨੇ ਵੀ ਆਪਣੇ ਡੋਗ ਸਾਰੇ ਕੇ ਸੀ ਆਈ ਦੇ ਆ ਨਾਲੇ।
ਠੀਕ ਹੈ ਜੀ।
ਉਹ ਕੇ ਸੀ ਆਈ ਚ ਜਿੰਨੇ ਸ਼ੋਅ ਹੁੰਦੇ, ਕੇ ਸੀ ਆਈ 'ਚ ਵੀ ਆਪਾਂ ਖੜੀ।
ਇਹਦਾ ਜਿਹੜਾ ਪੱਪ ਕਿੰਨੇ ਦਾ ਸੇਲ ਹੋ ਜਾਂਦਾ ਹੈ?
ਇਹਦਾ ਪੈਂਤੀ ਹਜ਼ਾਰ ਦਾ ਘੱਟ ਤੋਂ ਘੱਟ।
ਠੀਕ ਹੈ।
ਹਾਂਜੀ।
ਇਹ ਵਿਦ ਪੇਪਰ ਹੁੰਦਾ, ਵਿਦਆਊਟ ਪੇਪਰ?
ਨਹੀਂ ਨਹੀਂ, with paper.
With paper ਪੈਂਤੀ ਹਜ਼ਾਰ।
ਉਹ ਵਿੱਚ ਹੀ ਆਪਾਂ ਮੇਟ ਵੀ ਕਰਵਾਈ ਦੀ ਆ ਜਾਂ ਦੂਜਾ ਆਮ ਨੋਰਮਲ ਨਹੀਂ ਆਪਾਂ।
ਮੀਟਿੰਗ ਦਾ ਜਿਹੜਾ ਕੀ ਕੀ ਪ੍ਰਾਈਜ਼ ਲੈਂਦੇ ਆਪਾਂ?
ਵੀਹ ਹਜ਼ਾਰ ਰੁਪਈਆ ਜੀ।
ਮੀਟਿੰਗ ਤੁਸੀਂ ਕੁਆਲਿਟੀ ਦੇਖ ਕੇ ਕਰਦੇ ਹੋ ਜਾਂ ਜੋ ਮਰਜ਼ੀ ਲਿਆਵੇ ਪੈਸੇ ਦਿਓ?
ਨਹੀਂ, ਨਹੀਂ, ਕੁਆਲਿਟੀ ਵੇਖ ਕੇ ਜੀ, ਕੁਆਲਿਟੀ ਵੇਖ ਕੇ। ਉਸ ਤਰ੍ਹਾਂ ਦੇ ਲਾਗੇ ਨੀ ਲੱਗਣ ਦੇਈਦਾ। ਕਿਉਂ? ਹਾਂਜੀ, ਮੇਰਾ ਆਪ ਮੈਂ ਜਿੰਨੇ ਵੀ ਡੋਗ ਸਾਰੇ ਰਜਿਸਟਰਡ ਰੱਖੇ ਆ ਤੇ ਸ਼ੋਅ ਦਾ ਕਰੇਜ਼ ਆ ਬਸ, ਹੋਰ ਕੋਈ ਨਹੀਂ ਆਪਾਂ ਨੂੰ।
ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਨਾਲ ਸੰਪਰਕ ਕਰਨ ਦੀ, ਕੋਈ ਪੱਪ ਲੈਣਾ ਹੁੰਦਾ, ਮੀਟਿੰਗ ਲੈਣੀ ਹੁੰਦੀ ਹੈ, ਕੋਈ ਜਾਣਕਾਰੀ ਲੈਣੀ ਹੁੰਦੀ ਆ, ਸੰਪਰਕ ਨੰਬਰ ਦੇ ਦਿਓ।
ਹਾਂਜੀ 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 nine double seven eight four two triple zero three, nine double seven eight four two triple zero three.
repeat ਕਰਿਓ।
Canny pet shop net 'ਤੇ ਵੀ ਆ ਜਾਂਦਾ ਆਪਣਾ, ਗੂਗਲ 'ਤੇ ਸਰਚ ਕਰੋ, ਜੰਡਿਆਲਾ ਗੁਰੂ ਅੰਮ੍ਰਿਤਸਰ।
ਠੀਕ ਹੈ ਜੀ,
ਕਿਸੇ ਨੇ ਮਤਲਬ ਮੀਟਿੰਗ ਵਗੈਰਾ ਵੀ ਕਰਾਉਣੀ ਆ, ਪੱਗ ਵੀ ਮੇਰੇ ਕੋਲ ਚੈਂਪੀਅਨ ਡੋਗ ਆ, ਲੈਬ ਆ, ਸ਼ੈਫਰਡ, ਕਿਸੇ ਵੀ ਬਰੀਡ ਨਾਲ ਕੋਈ ਵੀ ਪੱਪ ਲੈਣਾ ਹੋਵੇ ਜਾਂ ਮੀਟਿੰਗ, ਸੰਪਰਕ ਕਰ ਸਕਦੇ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ।
ਧੰਨਵਾਦ ਜੀ, ਧੰਨਵਾਦ, thank you.
ਤੇ ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ, ਇੱਕ ਹੋਰ ਬਰੀਡਰ ਵੀਰ ਨੂੰ ਤੁਹਾਡੇ ਨਾਲ ਮਿਲਾਉਂਦੇ ਹਾਂ ਜੀ। ਆਓ ਜੀ। ਲਓ ਜੀ, ਅੱਜ ਦੇ ਜਿਹੜਾ ਡੌਗ ਸ਼ੋਅ ਦੇ ਵਿੱਚ ਇੱਕ ਮੈਨੂੰ ਬਹੁਤ ਵਧੀਆ ਗੱਲ ਲੱਗੀ ਹੈ, ਨਵੀਂ ਗੱਲ ਹਨਾ। ਇਹ ਵੀਰ ਬਾਉਂਸਰਾਂ ਦਾ ਹੈੱਡ ਹੈ ਕਹਿ ਸਕਦੇ ਆ ਨਾ, ਬਾਉਂਸਰ ਸਿਕਿਉਰਿਟੀ ਵਾਲੇ ਹਨਾ। ਅੱਜ ਸਾਨੂੰ ਪਹਿਲੀ ਵਾਰ ਦੇਖਣ ਨੂੰ ਮਿਲਿਆ ਵੀ ਸ਼ੋਅ ਦੇ ਵਿੱਚ ਨਾ ਬੋਡੀ ਬਿਲਡਰ ਬਥੇਰੇ ਦਿਖਾਦੇ ਤੁਹਾਨੂੰ, ਅੱਜ ਮੈਂ ਤੁਹਾਨੂੰ ਬਾਉਂਸਰਾਂ ਦੇ ਹੈੱਡ ਨੂੰ ਮਿਲਾਉਣਾ। ਆਲ ਪੰਜਾਬ ਦੇ ਵਿੱਚ ਬਾਉਂਸਰ ਸਿਕਿਉਰਿਟੀ ਇਹ ਸਪਲਾਈ ਕਰਦੇ ਨੇ, ਐਂ ਕਹਿ ਸਕਦੇ ਜੀ। ਹਾਂਜੀ, ਹੁਣ ਮੈਂ ਗੱਲਬਾਤ ਕਰਦਾ ਭਾਜੀ ਨਾਲ। ਭਾਜੀ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਹੋਰ ਸੁਣਾਓ? ਸਿਹਤ?
ਹੁਣ ਇਹ ਤੁਸੀਂ ਬਾਉਂਸਿੰਗ ਕਰਦੇ ਕਰਦੇ ਇੱਧਰ ਡੌਗ ਸ਼ੋਅ ਦੇ ਵਿੱਚ ਆ ਗਏ ਨਾ।
ਇਹ ਮੇਰਾ ਹਾਂਜੀ ਸ਼ੌਂਕ ਸੀਗਾ ਜੀ ਪਹਿਲਾਂ ਤੋਂ। ਹਾਂਜੀ ਹਾਂਜੀ, ਬਹੁਤ ਬਹੁਤ।
ਚਲੋ ਧੰਨਵਾਦ ਤੁਹਾਡਾ। ਬਾਈ ਇੱਕ ਗੱਲ, ਮੈਂ ਇੱਕ ਚੀਜ਼ ਦੇਖ ਰਿਹਾ, ਮੇਰੀ ਵੀਡੀਓ ਥੋੜੀ ਵੱਖਰੀ ਹੁੰਦੀ ਹੁੰਦੀ ਹੈ ਨਾ, ਆਪਾਂ ਨਾਲ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਹੁਣ ਜਿਵੇਂ ਬਾਈ ਦਾ ਇਹ ਸਟਰਕਚਰ ਹੈ, ਮੈਂ ਇਹ ਕਹਾਂ ਵੀ ਬਾਡੀ ਆ ਜਿਵੇਂ ਹਨਾ, ਯਾਰ ਬੋਲਦਾ ਜਵਾਕਾਂ ਵਾਂਗੂ ਹੈ ਨਾ ਵੀ, ਬੁਰਾ ਨਾ ਮੰਨਿਓ ਹਨਾ, ਜੇ ਬੱਚਿਆਂ ਵਾਂਗੂ ਬੋਲ ਰਿਹਾ।
ਨਹੀਂ ਨਹੀਂ ਨਹੀਂ।
ਦੇਖੋ ਗੱਲਾਂ ਸੁਣੀ ਉਹਦੀਆਂ ਤੁਸੀਂ ਵੀਡੀਓ ਦੇ ਵਿੱਚ ਸੁਣਦੇ ਆ। ਭਾਈ ਤੁਹਾਡਾ ਨਾਂ ਦੱਸੋ ਕੀ ਆ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ।
ਹਾਂਜੀ।
ਤੇ ਕਲਸੀ ਬਾਉਂਸਰ ਕਿਵੇਂ ਕਹਿੰਦੇ ਨੇ ਤੁਹਾਨੂੰ?
ਇਹ ਮੇਰਾ ਸਰਨੇਮ ਕਲਸੀ ਹੈ ਜੀ।
ਹਾਂ, ਸਰਨੇਮ ਕਲਸੀ ਆ, ਠੀਕ ਹੈ।
ਹਾਂਜੀ ਸਰ।
ਆਪਣਾ ਜਿਹੜਾ ਕਿੱਥੋਂ ਆਏ ਆਪਾਂ?
ਮੈਂ ਹੁਸ਼ਿਆਰਪੁਰ ਤੋਂ ਬੁੱਲੋਵਾਲ ਤੋਂ ਆਇਆ ਜੀ। ਤੱਗੜ ਬਟਾਲਾ ਮੇਰਾ ਪਿੰਡ ਹੈ ਜੀ। ਤੱਗੜ ਬਟਾਲਾ, ਬਟਾਲਾ ਬਟਾਲਾ।
ਤੱਗਰ ਬਟਾਲਾ, ਬਡਾਲਾ।
ਹਾਂਜੀ ਸਰ।
ਵਾਹ ਜੀ ਵਾਹ। ਉਹ ਬਾਈ ਇੱਕ ਮਿੰਟ ਰੁਕ ਜਾ, ਗੱਲ ਕਰ ਲੈਣ ਦੇ।
ਨੋ ਬੇਟਾ, ਨੋ ਨੋ ਨੋ।
ਅੱਛਾ, ਆਪਣਾ ਪਿੰਡ ਹੈਗਾ ਬਡਾਲਾ, ਠੀਕ ਹੈ ਜੀ।
ਹਾਂਜੀ, ਬਟਾਲਾ ਜੀ।
ਤੇ ਬਾਈ ਇਹ ਤੁਹਾਨੂੰ ਸ਼ੌਕ ਕਿਵੇਂ ਜਾਗਿਆ ਜਿਹੜਾ ਡੌਗ ਦਾ?
ਇਹ ਮੈਨੂੰ ਸ਼ੁਰੂ ਤੋਂ ਛੋਟੇ ਹੁੰਦੇ ਹੀ ਸੀਗਾ, ਦੇਖੋ ਮੈਂ ਜਰਮਨ ਸ਼ੈਫਰਡ ਕੁੱਤੇ ਰੱਖਿਆ।
ਅੱਛਾ,
ਹਾਂਜੀ, ਤੇ ਇੱਕ ਦਿਨ ਫਿਰ ਗਿਆ ਸੀਗਾ ਤੇ ਬਲੀਡ ਇਹ ਖਰੀਦੀ ਸੀਗੀ ਪਹਿਲਾਂ, ਤੇ ਇਹਨਾਂ ਬੜਾ ਪਿਆਰ ਆ ਜੀ, ਆਪਣਾ ਪਿਆਰ ਨਾਲ ਬੜਾ ਪਾਲਿਆ ਜੀ ਇਹਨੂੰ।
ਇਹ ਮੇਲ ਫੀਮੇਲ ਕੀ ਹੈ ਇਹ?
ਹਾਂਜੀ, ਮੇਰੇ ਤੋਂ ਦੋਨੇ ਆ ਜੀ।
ਅੱਛਾ, ਦੋਨੇ ਜੋੜੀ ਹੈ। ਇਹ ਇਹ ਕੀ ਮੇਲ ਹੈ?
ਹਾਂ, ਦੋਨੇ ਜੋੜੀ ਹੈ। ਇਹ ਮੇਰਾ ਜੀ।
ਇਹ ਮੇਲ ਹੈ।
ਹਾਂਜੀ।
ਸ਼ੋਅ ਲਾਉਣ ਦਾ ਕਿਵੇਂ ਜਾਗਿਆ ਤੁਹਾਡੇ ਅੰਦਰ ਫਿਰ ਤੁਹਾਡਾ?
ਇਹ ਸਨੀ ਭਾਜੀ ਮੇਰੇ ਬ੍ਰਦਰ ਹੀ ਆ ਜੀ।
ਅੱਛਾ, ਇਹ ਤੁਹਾਡੇ ਹੁਸ਼ਿਆਰਪੁਰ ਵਾਲੇ।
ਹਾਂ- ਹਾਂਜੀ, ਸਨੀ ਭਾਜੀ ਹੁਸ਼ਿਆਰਪੁਰ ਵਾਲੇ, ਤੇ ਕ੍ਰਿਸਟਲ ਫਾ ਉਹਨਾਂ ਦਾ ਹੈਗਾ ਜੀ।
ਠੀਕ ਠੀਕ ਹੈ। ਹਾਂਜੀ ਹਾਂਜੀ,
ਤੇ ਉਹ ਉਹਨਾਂ ਨੇ ਫਿਰ ਮੈਂ ਕੀਤੀ ਗੱਲ, ਭਾਜੀ ਕਹਿੰਦੇ ਵੀ ਡੌਗ ਸ਼ੋਅ 'ਚ ਨਾਲ ਜਾਣਾ ਆ।
ਠੀਕ ਹੈ
ਮੈਂ ਕਿਹਾ ਜ਼ਰੂਰ ਜੀ, ਕਰਾਂਗੇ, ਪਾਰਟੀਸਪੇਟ ਕਰਾਂਗੇ ਜੀ ਜ਼ਰੂਰ।
ਠੀਕ ਹੈ।
ਤੇ ਉਹਨਾਂ ਨਾਲ ਫਿਰ ਦਿਲ ਕੀਤਾ ਜੀ ਜਾਣ ਨੂੰ, ਅੱਗੇ ਵਧਣ ਨੂੰ, ਨਾਮ ਬਣਾਉਣ ਦਾ।
ਅੱਛਾ, ਪਹਿਲੀ ਵਾਰੀ ਲਾਇਆ ਤੁਸੀਂ ਨੇ?
ਹਾਂਜੀ, ਪਹਿਲੀ ਵਾਰ ਜੀ, ਪਹਿਲੀ ਵਾਰ।
ਠੀਕ ਹੈ।
ਹਾਂਜੀ।
ਹੁਣ ਬਾਉਂਸਿੰਗ ਕਰਦੇ ਕਰਦੇ ਹੁਣ ਡੌਗ ਸ਼ੋਅ ਕਰਨ ਲੱਗੇ ਨਾ।
ਹੋਰ ਜੀ, ਹੋਰ ਨਾਲ।
ਕੀ ਪੋਜੀਸ਼ਨ ਆਈ ਆਪਣੀ? ਆ ਟਰੋਫੀ ਬਹੁਤ ਵੱਡੀ ਮਿਲੀ ਤੁਹਾਨੂੰ, ਸੈਕੰਡ ਪੋਜੀਸ਼ਨ ਆਈ ਪਹਿਲੀ ਵਾਰ।
ਆਪਣੀ ਸੈਕ ਹਾਂ, ਹਾਂਜੀ, ਸੈਕਿੰਡ ਪੋਜੀਸ਼ਨ ਆਈ ਹੈ ਜੀ। ਹਾਂਜੀ ਸਰ।
ਦੇਖੋ ਵਧੀਆ ਗੱਲਬਾਤ ਆ, ਅਸੀਂ ਮੁਬਾਰਕਬਾਦ ਕਹਿੰਦੇ ਆ ਤੁਹਾਨੂੰ ਵੀ ਪਹਿਲੀ ਵਾਰੀ ਤੁਸੀਂ ਸ਼ੋਅ ਦੇ ਵਿੱਚ ਲਾਇਆ ਇਹਨੂੰ ਤੇ ਤੁਹਾਨੂੰ ਪੋਜੀਸ਼ਨ ਵੀ ਲੈ ਕੇ ਆਏ ਹਨਾ।
ਹਾਂਜੀ ਸਰ। ਚਲੋ। ਹਾਂਜੀ ਸਰ, ਸੈਕਿੰਡ।
ਕਿਵੇਂ ਲੱਗ ਰਿਹਾ ਫਿਰ ਸ਼ੋਅ ਤੇ ਆ ਕੇ?
ਬਹੁਤ ਖੁਸ਼ੀ, ਬਹੁਤ ਖੁਸ਼ੀ ਹੈ ਜੀ।
ਜਿਹੜੇ ਰਿਜ਼ਲਟ ਦੇ ਰਹੇ ਨੇ ਜੱਜ ਸਾਹਿਬ ਆਨ, ਉਹ ਉਹਨਾਂ ਦਾ
ਉਹਨਾਂ ਨੇ ਬੜਾ ਵਧੀਆ ਕੀਤਾ ਕੋਈ ਪਹਿਲੀ।
ਵਧੀਆ ਕਰ ਰਹੇ ਨੇ?
ਹਾਂਜੀ, ਬਹੁਤ ਵਧੀਆ ਕੀਤਾ ਜੀ।
ਰਿਜ਼ਲਟ ਵਧੀਆ ਦੇ ਰਹੇ ਨੇ?
ਬਹੁਤ ਬਹੁਤ ਵਧੀਆ ਜੀ।
ਤੁਹਾਨੂੰ ਫੈਸਲਾ ਵਧੀਆ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ।
ਐਂ ਜਿੱਤਣ ਲੱਗਿਆ ਵੀ ਯਾਰ ਮੈਂ ਫਸਟ ਆਉਣਾ ਸੀਗਾ?
ਨਹੀਂ ਨਹੀਂ, ਉਧਰ ਜਿੱਦਾਂ ਵੀ ਉਹਨਾਂ ਦੇ ਸੀਗਾ, ਉਹਨਾਂ ਦੇ ਬਰਕਰਾਰ ਹਾਂਜੀ, ਜਿਹਦਾ ਜੱਜ ਕੀਤਾ ਉਹਨਾਂ ਨੇ, ਬਸ ਠੀਕ ਹੈ ਜੀ।
ਜੱਜ ਕੀਤਾ। ਠੀਕ ਹੈ ਜੀ।
ਹਾਂਜੀ।
ਬਹੁਤ। ਅਤੇ ਇਹਦੀ ਏਜ ਕਿੰਨੀ ਹੈ?
ਇਹ ਜੀ ਨੌਂ ਮਹੀਨੇ ਹੈ ਜੀ ਹਲੇ।
ਠੀਕ ਹੈ।
ਹਾਂਜੀ।
ਇਹ ਜਿਹੜੀ ਤੁਹਾਡੀ ਬ- ਉਹਦੇ ਬਾਰੇ ਗੱਲ ਕਰ ਲਈ ਹੁਣ ਬਾਉਂਸਰ ਸਿਕਿਉਰਿਟੀ।
ਹਾਂਜੀ ਸਰ।
ਅੱਛਾ, ਆਪਾਂ ਬਾਉਂਸਰ ਸਪਲਾਈ ਕਰਦੇ ਹਾਂ?
ਹਾਂਜੀ ਸਰ।
ਐਂ ਕਹਿ ਸਕਦੇ ਹਾਂ ਕਿ ਤੁਸੀਂ ਆਪਣੀ ਭਾਸ਼ਾ 'ਚ ਕੀ ਕਹਿੰਦੇ ਹੁੰਦੇ ਹੋ?
ਮੈਂ ਬਾਉਂਸਰ ਕਲੱਬ ਆ ਜੀ ਮੇਰਾ।
ਬਾਉਂਸਰ ਕਲੱਬ ਹੈ।
ਹਾਂਜੀ ਹਾਂਜੀ, ਮੇਰੇ ਕੋਲ ਹੈਗਾ ਸੌ ਡੇਢ ਸੌ ਮੁੰਡਾ ਕੰਮ ਕਰਦਾ।
ਬਾਉਂਸਰ ਤੁਸੀਂ ਤਿਆਰ ਕਰਦੇ ਹੋ?
ਹਾਂਜੀ, ਮੇਰੇ ਕੋਲ ਤਿਆਰ ਕਰਦਾ ਜੀ ਮੈਂ। ਹਾਂਜੀ ਸਰ।
ਮੰਨ ਲਓ ਜੇ ਉੱਥੇ ਤੁਹਾਨੂੰ ਕਿਸੇ ਨੂੰ ਜ਼ਰੂਰਤ ਹੋ ਜਾਂ ਤੁਹਾਨੂੰ ਸੰਪਰਕ ਕਰ ਲੈਂਦਾ?
ਹਾਂਜੀ ਹਾਂਜੀ, ਜ਼ਰੂਰ।
ਠੀਕ ਹੈ, ਤੇ ਅਸੀਂ ਤੁਹਾਨੂੰ ਇੱਕ ਵਾਰੀ ਫੇਰ ਵਧਾਈ ਦਿੰਦੇ ਹਾਂ ਨਾ ਬਾਈ।
ਹਾਂਜੀ।
ਤੇ ਹੁਣ ਤਾਂ ਥੋੜਾ ਹੋਰ ਕਰੇਜ ਵੱਧ ਜਾਣਾ।
ਹਾਂਜੀ, ਹੋਰ ਜੀ, ਜ਼ਰੂਰ ਜੀ, ਗਾਂਹ ਵੀ ਪਾਰਟਿਸਿਪੇਟ ਕਰਿਆ ਕਰਾਂਗੇ ਜੀ।
ਠੀਕ ਹੈ, ਵਧੀਆ ਕਰਿਆ ਕਰੋ ਬਾਈ।
ਹੋਰ ਜੀ, ਹੋਰ।
ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਨਾਲ ਸੰਪਰਕ ਕਰਨ ਦੀ, ਹੁਣ ਤੁਹਾਡੇ ਕੋਲੇ ਦੋ ਕੰਮ ਹੋ ਗਏ ਨਾ।
ਹੋਰ ਜੀ, ਹੋਰ।
ਇੱਕ ਤਾਂ ਡੌਗ ਬਾਰੇ ਵੀ ਸੰਪਰਕ ਕਰਿਆ ਕਰਨਗੇ, ਕਿਸੇ ਨੂੰ ਬਾਉਂਸਰ ਦੀ ਜ਼ਰੂਰਤ ਹੁੰਦੀ ਹੈ, ਉਹਦੇ ਬਾਰੇ ਵੀ ਸੰਪਰਕ ਕਰਿਆ
ਹਾਂਜੀ, ਹਾਂਜੀ। ਜ਼ਰੂਰ ਜੀ, ਉਹ ਵੀ। ਜ਼ਰੂਰ ਜੀ, ਜ਼ਰੂਰ। ਮੇਰੇ ਸਾਰੇ ਪਾਸੇ ਚੈਨਲ ਬਣੇ ਆ ਜੀ।
ਠੀਕ ਹੈ।
YouTube YouTube ਤੇ ਹੈਗਾ, ਇੰਸਟਾ ਤੇ ਹੈਗਾ, ਫੇਸਬੁੱਕ ਤੇ ਹੈਗਾ ਜੀ, ਕਲਸੀ ਬਾਉਂਸਰ ਸਿਕਿਉਰਿਟੀ।
ਕਲਸੀ ਬਾਉਂਸਰ ਸਿਕਿਉਰਿਟੀ।
ਹਾਂਜੀ ਸਰ।
ਆਪਣਾ ਸੰਪਰਕ ਨੰਬਰ ਦੇ ਦਿਓ।
ਹਾਂਜੀ, eight one four six three five two seven zero nine.
Repeat ਕਰ ਦਿਓ।
Eight one four six three five two seven zero nine.
ਠੀਕ ਹੈ ਜੀ, ਪੂਰਾ ਨਾਮ ਦੱਸੋ।
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ ਕਲਸੀ।
ਹਾਂਜੀ, ਮਨਪ੍ਰੀਤ ਸਿੰਘ।
ਲਓ ਜੀ, ਬਾਈ ਮਨਪ੍ਰੀਤ ਸਿੰਘ ਕਲਸੀ ਜਿਹੜੇ ਬਾਉਂਸਰ ਸਿਕਿਉਰਿਟੀ ਜਿਨ੍ਹਾਂ ਦਾ ਆਪਣਾ ਇਹਨਾਂ ਦਾ ਕੰਮ ਹੈ ਹਨਾ, ਹਾਂ, ਬਾਉਂਸਰ ਪ੍ਰੋਵਾਈਡ ਕਰਦੇ ਆ ਹਨਾ, ਤੇ ਇਹਨਾਂ ਨਾਲ ਕਿਸੇ ਨੂੰ ਜ਼ਰੂਰਤ ਹੈ, ਵੀਡੀਓ ਤੋਂ ਨੰਬਰ ਲੈ ਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ ਤੁਸੀਂ। ਬਾਉਂਸਰਾਂ ਦੀ ਜ਼ਰੂਰਤ ਆ, ਬਾਉਂਸਰ ਵੀ ਮਿਲ ਜਾਣਗੇ। ਤੇ ਬਾਕੀ ਬਾਈ ਨੂੰ ਨਾ ਇੱਕ ਵਾਰੀ ਕੰਗ੍ਰੈਚੁਲੇਸ਼ਨ ਜ਼ਰੂਰ ਕਿਹੋ। ਆ ਦੇਖੋ, ਅੱਜ ਪਹਿਲੀ ਵਾਰੀ ਸ਼ੋਅ ਦੇ ਵਿੱਚ ਆਏ ਆ ਤੇ ਐਡੀ ਵੱਡੀ ਟਰੋਫੀ ਇਹ ਲੈ ਕੇ ਆਏ ਨੇ। ਜਿਹੜਾ ਇਹ ਸ਼ੋਅ ਕਰਾ ਰਹੇ ਨੇ ਐਸ ਜੇ ਕੈਨਾਈਨ ਵੈਲਫੇਅਰ ਕਲੱਬ ਦੇ ਪ੍ਰਧਾਨ ਨੇ ਅ, ਸੁਨੀਲ ਜੱਸਲ ਜੀ, ਅ, ਨੈਸ਼ਨਲ ਪ੍ਰੈਜ਼ੀਡੈਂਟ ਨੇ। ਇਹਨਾਂ ਦਾ ਬਹੁਤ ਵਧੀਆ ਆਪਾਂ ਨੇ ਕੰਮ ਜਿਹੜਾ ਇਹਨਾਂ ਨੇ ਕੀਤਾ ਵੀ ਟਰੋਫੀਆਂ ਬਹੁਤ ਵਧੀਆ ਨੇ, ਤੇ ਜਿਹੜਾ ਇਹਨਾਂ ਨੇ ਕਸਮ ਖਾਧੀ ਸੀ ਅੱਜ ਵੀ ਕਿਸੇ ਨਾਲ ਇਦਾਂ ਦਾ ਨਹੀਂ ਹੋਊਗਾ ਵੀ ਪੱਖਪਾਤ ਵਾਲੀ ਗੱਲ ਨਹੀਂ ਹੋਊਗੀ ਨਾ।
ਬਹੁਤ ਵਧੀਆ ਲੱਗਾ ਜੀ ਮੈਨੂੰ ਜੱਜ।
ਵਧੀਆ ਲੱਗਿਆ ਕਿ ਨਹੀਂ?
ਬਹੁਤ ਵਧੀਆ ਲੱਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਦਾ ਨੰਬਰ ਲੈ ਕੇ ਤੁਸੀਂ ਕਾਲ ਕਰ ਸਕਦੇ ਹੋ ਬਾਈ, ਕੋਈ ਜਾਣਕਾਰੀ ਲੈਣੀ ਹੈ, ਕੋਈ ਗੱਲਬਾਤ ਕਰਨੀ ਹੈ ਤਾਂ ਤੁਸੀਂ ਕਰ ਸਕਦੇ ਹੋ ਵੀਰ ਮਨਪ੍ਰੀਤ ਸਿੰਘ ਕਲਸੀ ਜੀ ਨਾਲ, ਬਾਈ ਕਲਸੀ ਬਾਉਂਸਰ ਦੇ ਨਾਲ।
ਕਲਸੀ। Thank you sir,
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਵਧੀਆ ਲੱਗੀ ਗੱਲਬਾਤ ਕਰਕੇ।
Thank you.
ਠੀਕ ਹੈ ਵੀਰੇ, ਓਕੇ।